ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਫਿਰੋਜ਼ਪੁਰ ਜ਼ਿਲ੍ਹੇ ਦੇ ਆਖਰੀ ਪਿੰਡ ਗਿੱਲ ਦੇ ਵਿੱਚ। ਗਿੱਲ ਪਿੰਡ ਦੇ ਵਿੱਚ ਆ, ਲੱਬੀ ਬਾਈ ਦੇ ਘਰੇ ਇਸ ਟਾਈਮ ਮੌਜੂਦ ਆ। ਵਪਾਰ ਦਾ ਕੰਮ ਆ, ਇੱਕ ਝੋਟੀ ਵਿਖਾਉਣੀ ਆ ਤੁਹਾਨੂੰ ਮਿੱਤਰੋ, ਬਿਲਕੁਲ ਤਾਜ਼ੀ ਸੂਈ ਆ ਇਹ। ਸੁਬਾਹ ਇਹਨੇ ਬੱਚੇ ਨੂੰ ਜਨਮ ਦਿੱਤਾ ਵਾ। ਜਿਹੜਾ ਮਿੱਤਰੋ ਇੱਕ ਬੇਨਤੀ ਹੋਰ ਕਰ ਦੇਣੀ ਚਾਹਣਾ, ਜਿਹੜੇ ਭਰਾ ਵੀਡੀਓ ਬਣਵਾਉਂਦੇ ਆ, ਜੇਕਰ ਤੁਹਾਡਾ ਪਸ਼ੂ ਸੂਇਆ ਹੋਇਆ, ਜੇਰ ਪਾ ਰਿਹਾ, ਤਾਂ ਕਿਰਪਾ ਕਰਕੇ ਸਾਡੀ ਸਾਰੇ ਚੈਨਲ ਵਾਲੇ ਭਰਾਵਾਂ ਦੇ ਵੱਲੋਂ ਹੀ ਬੇਨਤੀ ਆ ਵੀ ਅਸੀਂ ਵੀਡੀਓ ਦੇ ਵਿੱਚ ਜੇਰ ਆ ਜਿਹੜੀ ਉਹ ਨਹੀਂ ਦਿਖਾ ਸਕਦੇ, YouTube ਨੇ ਬੈਨ ਕੀਤੀ ਹੋਈ ਆ। ਇਸ ਕਰਕੇ ਸਾਡੇ ਸਾਰੇ ਭਰਾਵਾਂ ਨੂੰ ਬੇਨਤੀ ਆ ਵੀ ਜੇਰ ਪਾਉਂਦੇ ਪਸ਼ੂ ਦੀ ਅਸੀਂ ਵੀਡੀਓ ਨਹੀਂ ਬਣਾਵਾਂਗੇ। ਕਿਰਪਾ ਕਰਕੇ ਜੇ ਤੁਹਾਡਾ ਜਾਨਵਰ ਸੂ ਪਿਆ ਵਾ ਤਾਂ ਸਾਨੂੰ ਫੋਨ ਦੇ ਉੱਤੇ ਰਾਬਤਾ ਕਾਇਮ ਕਰਕੇ ਦੱਸ ਜ਼ਰੂਰ ਦਿਓ ਵੀ ਸਾਡਾ ਪਸ਼ੂ ਸੂ ਪਿਆ ਵਾ ਬਈ, ਜੇਰ ਇਹਨੇ ਹਜੇ ਪਾਉਣੀ ਆ। ਇਹ ਸਾਡੀ ਬੇਨਤੀ ਨੂੰ ਬਾਈ ਬਣ ਕੇ ਕਬੂਲ ਕਰਿਓ, ਕਿਉਂਕਿ YouTube ਕੁਝ ਦਿਨ ਪਿਛਲੇ ਦਿਨਾਂ ਤੋਂ 15-20 ਦਿਨਾਂ ਤੋਂ ਪਸ਼ੂਆਂ ਦੇ ਸੰਬੰਧ ਦੇ ਵਿੱਚ ਜਿਹੜੇ ਚੈਨਲ ਆ ਉਹਨਾਂ ਨੂੰ ਬਹੁਤ ਇਗਨੋਰ ਦੇ ਨਾਲ ਦੇਖ ਰਿਹਾ ਔਰ ਬੈਨ ਵੀ ਕਰ ਰਿਹਾ। ਕਈ ਭਰਾਵਾਂ ਦੇ ਤੁਹਾਨੂੰ ਪਤਾ ਹੀ ਆ ਚੈਨਲ ਪਿਛਲੇ ਦਿਨਾਂ ਦੇ ਵਿੱਚ ਬੰਦ ਵੀ ਹੋ ਚੁੱਕੇ ਆ। ਇਹ ਸਾਡੀ ਬੇਨਤੀ ਆ ਵੀ ਉਹਦਾ ਕਾਰਨ ਇਹ ਹੀ ਹੋ ਚੁੱਕਿਆ ਵੀ ਅਸੀਂ ਪਸ਼ੂ ਨੂੰ ਡਿਸਟਰਬ ਨਹੀਂ ਕਰਦਾ ਦਿਖਾ ਸਕਦੇ, ਪਸ਼ੂ ਨੂੰ ਆਪਾਂ ਫੜ ਕੇ ਤੋਰਬਾਰੀ ਦੇ ਵਿੱਚ ਵੀ ਚੰਗਾ ਬਾਹਲਾ ਹਾਰ ਸ਼ਿੰਗਾਰ ਲਾ ਕੇ ਵੀ ਆਪਾਂ ਪਸ਼ੂ ਨੂੰ ਜਿਹੜਾ ਉਹ ਵੀਡੀਓ ਦੇ ਵਿੱਚ ਨਹੀਂ ਦਿਖਾ ਸਕਦੇ, ਸਿੰਪਲ ਸੰਗਲ ਦੇ ਵਿੱਚ ਆਪਾਂ ਪਸ਼ੂ ਦਿਖਾ ਸਕਦੇ ਆ। ਇੰਨੀਆਂ ਕੁ ਬੇਨਤੀਆਂ ਨੂੰ ਕਬੂਲ ਕਰਿਓ। ਸਤਿ ਸ਼੍ਰੀ ਅਕਾਲ ਲੱਬੀ ਬਾਈ।
ਸਤਿ ਸ਼੍ਰੀ ਅਕਾਲ ਬਾਈ।
ਕੀ ਹਾਲ ਚਾਲ ਹੈ ਵੀਰੇ?
ਠੀਕ ਹੈ ਬਾਈ, ਵਧੀਆ।
ਸਿਹਤਾਂ ਠੀਕ ਹੈ ਮੇਰੇ ਭਰਾ ਦੀਆਂ?
ਹਾਂ ਹਾਂ, ਵਧੀਆ ਬਾਈ।
ਠੀਕ ਹੈ ਲੱਬੀ ਬਾਈ, ਜਿਹੜੀ ਝੋਟੀ ਆਪਾਂ ਵੇਚਣੀ ਆ, ਕਿੰਨਵਾਂ ਸੂਆ ਵੀਰੇ?
ਇਹ ਦੂਜਾ ਸੂਆ ਬਾਈ।
ਦੂਜਾ ਸੂਆ, ਠੀਕ ਆ।
ਹਾਂ, ਇਹ ਸੁਬਾਹ ਹੀ ਸੂਈ ਆ 10 ਕੁ ਵਜੇ ਅੱਜ।
ਕਿੰਨੇ ਦਿਨ ਹੋ ਗਏ ਬਾਈ ਸੂਈ ਨੂੰ ਇਹਨੂੰ? 10 ਕੁ ਵਜੇ ਸੁਬਾਹ ਹੀ ਸੂਈ ਆ ਹੈ।
ਹਾਂ,
ਠੀਕ ਆ ਬਾਈ। ਲੱਬੀ ਵੀਰੇ, ਇਹਨੇ ਪਹਿਲੇ ਕੁ ਸੂਏ ਕਿੰਨਾ ਕੁ ਦੁੱਧ ਦਿੱਤਾ ਹੋਇਆ ਬਾਈ?
ਪਹਿਲੇ ਸੂਏ ਬਾਈ ਉਹਨਾਂ ਨੇ 10 ਕਿਲੋ ਦੱਸਿਆ।
ਠੀਕ ਆ ਬਾਈ, ਇੰਨਾ ਕੁ ਤਾਂ ਦਿੱਤਾ ਵੀ ਹੋਊਗਾ ਹਨਾ।
ਹਾਂ,
ਦੋਸਾਂ ਵਾਲੀ ਝੋਟੀ, ਕੱਟਾ ਮਗਰ ਕੇ ਕੱਟੀ ਵੀਰੇ?
ਕੱਟਾ ਮਗਰ ਬਾਈ।
ਕੱਟਾ ਮਗਰ ਇਹਦੇ। ਠੀਕ ਆ ਵੀਰੇ।
ਹਾਂ,
ਤੇ ਵੱਡੇ ਬਾਈ, ਕਿੰਨਾ ਦੁੱਧ ਤੇਰੇ ਹਿਸਾਬ ਦੇ ਨਾਲ ਐਤਕੀ ਦੇਣਾ ਚਾਹੀਦਾ ਇਹਨੂੰ ਬਾਈ?
12 ਕਿਲੋ ਦਾ ਦੇ ਦੂਗੀ ਬਾਈ ਯਾਰ, ਬਾਹਲਾ ਤਾਂ ਆਪਾਂ ਆਂਦੇ ਨਹੀਂ।
12 ਕਿਲੋ ਦੇ ਦੂਗੀ ਹਨਾ।
ਹਾਂ,
ਠੀਕ ਆ ਲੱਬੀ ਵੀਰੇ, ਕੀ ਰੇਟ ਰਹੂਗਾ ਬਾਈ ਇਹਦਾ?
ਇਹਦਾ ਰੇਟ ਬਾਈ 80,000
80,000 ਰੁਪਇਆ ਮਾਣ ਤਾਣ ਇਹਦੇ ਵਿੱਚ ਬਾਈ।
ਕਰ ਦਿਆਂਗੇ ਬਾਈ ਜੀ।
ਠੀਕ ਹੈ, ਕੱਢੀ ਬਾਹਰ ਨੂੰ ਤੋਰੀਂ ਵੀਰੇ, ਮਾੜਾ ਜਿਹਾ ਨੂੰ ਖੋਲੀ। ਲੈ ਮਿੱਤਰੋ, ਦੂਜਾ ਸੂਆ ਸੂਈ ਆ। ਪਹਿਲੇ ਸੂਏ 10 ਕਿਲੋ ਦੁੱਧ ਇਹਨੇ ਦਿੱਤਾ ਹੋਇਆ, ਦੂਜੇ ਸੂਏ ਦੇ ਵਿੱਚ ਕਰਮਾਂ ਵਾਲੀ ਐਤਕੀ 11, 10 11 ਕਿਲੋ ਦੁੱਧ ਤਾਂ ਖੁੱਲਾ ਡੁੱਲਾ ਦਊਗੀ, ਕਿਉਂਕਿ ਬਈ ਲੇਵੇ ਭਾਂਡੇ ਦੇ ਵੱਲੋਂ ਝੋਟੀ ਸਾਫ਼ ਤੇ ਸੁਥਰੀ ਆ ਜਿੰਨੀ ਹੈਗੀ ਆ। ਥਣ ਲੇਵੇ ਵਾਲੀ ਆ, ਕੁਆਲਿਟੀ ਆ ਜਿਹੜੀ ਉਹ ਤੁਸੀਂ ਦੇਖ ਸਕਦੇ ਹੋ, ਧੱਕ ਬੇਮਲੂਮੀ ਜੀ ਗਾਂਹ ਨੂੰ ਆ। ਬਿਲਕੁਲ ਤਾਜ਼ੀ ਸੂਈ ਆ, ਇਹਨੇ ਕੱਟੇ ਨੂੰ ਜਨਮ ਦਿੱਤਾ ਵਾ ਮਿੱਤਰੋ, ਦੇਖ ਸਕਦੇ ਹੋ ਤੁਸੀਂ। ਬੰਨ੍ਹ ਦੇ ਵੀਰੇ, ਉੱਥੇ ਹੀ ਲੈ ਜਾ ਬਾਈ। ਅਡਰ ਦੀ ਕੁਆਲਿਟੀ ਉਹਨੂੰ ਬਿਹਤਰੀਨ ਆ, ਦਰਮਿਆਨੀ ਡੌਲ ਦੇ ਵਿੱਚ ਆ, ਨਾ ਬਾਹਲੀ ਵੱਡੀ ਆ ਤੇ ਨਾ ਬਾਹਲੀ ਲੰਮੀ ਆ।
ਆਇਆ
ਮੰਨ ਲਾ ਵੀ ਭਾਅ ਦੇ ਹਿਸਾਬ ਮੁਤਾਬਕ ਬਿਲਕੁਲ ਬਾਈ ਜਾਇਜ਼ ਆ, ਕਿਉਂਕਿ 80,000 ਦੇ ਵਿੱਚ ਮਾਣ ਤਾਣ ਨਾਲ ਇਹ ਤੁਹਾਨੂੰ ਮਿਲ ਜਾਣੀ ਹੈ ਕਰਮਾਂ ਵਾਲੀ।
ਬੱਚੇ ਤੋਂ ਬਿਨਾਂ ਜਾਣਾ ਨਹੀਂ, ਇੱਥੇ ਹੀ ਬੰਨ ਦੋ ਨਾ ਕੇਰਾ।
ਸੋਹਣਾ ਇਹਨੂੰ ਜਿਹੜਾ ਅਡਰ ਕੁਆਲਿਟੀ ਲੱਗੀ ਹੋਈ ਹੈ ਬਿਹਤਰੀਨ ਤੇ ਖਾਸ ਆ। ਜੇਰ ਵਗੈਰਾ ਇਹਨੇ ਡੰਨ ਪਾਤੀ ਆ ਮਿੱਤਰੋ। ਪਹਿਲਾਂ ਵੀ ਇਹਦੀ ਸਵੇਰ ਵੀਡੀਓ ਕਰਨ ਦੇ ਲਈ ਆਇਆ ਸੀ ਮੈਂ, ਉਹ ਤਾਂ ਰੋਕੀ ਆ, ਉਦੋਂ ਵੀਡੀਓ ਦੇ ਵਿੱਚ ਇਹਨੇ ਜੇਰ ਪਾਉਣੀ ਸੀ, ਫਿਰ ਮੈਂ ਇਸੇ ਕਰਕੇ ਵੀਡੀਓ ਜਿਹੜੀ ਉਹ ਕੈਂਸਲ ਕੀਤੀ ਆ।
ਜੇਰ ਵੀ ਆ ਪਈ ਆ ਬੱਬਾ। ਨਹੀਂ ਬੋਰੀ ਜੀ।
ਧੰਨਵਾਦ ਆ ਦੋਸਤੋ, ਆਪਾਂ ਇਹਦੀ ਵੀਡੀਓ ਬਣਾ ਦਿੱਤੀ ਆ, ਡਿਟੇਲ ਲੈ ਦਿੱਤੀ, ਨੰਬਰ ਲੈ ਦਿੰਦਾ। ਲੱਬੀ ਬਾਈ, ਨੰਬਰ ਦਈਂ ਵੀਰੇ।
9851 ਬਾਈ 58824।
ਜੀ, ਇੱਕ ਵਾਰੀ ਹੋਰ ਬੋਲ ਦਈਏ ਵੀਰੇ।
9851 58824।
ਜੀ, ਠੀਕ ਆ। ਇਸ ਨੰਬਰ ਤੇ ਤੁਸੀਂ ਮਿੱਤਰੋ ਬਾਈ ਨਾਲ ਕਰਨੀ ਹੈ ਗੱਲਬਾਤ। ਸ਼ੁਕਰੀਆ, ਜਿਉਂਦੇ ਰਹੋ, ਧੰਨਵਾਦ।